ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੌਰਾਨ ਜ਼ਿਲ੍ਹਾ ਪ੍ਰਧਾਨ ਸਤਨਾਮ ਜਲਾਲਪੁਰ ਪਿੰਡ ਮਢਿਆਣੀ ਵਿਖੇ ਉਚੇਚੇ ਤੌਰ ਤੇ ਪਹੁੰਚੇ ਅਤੇ ਪਿੰਡ ਵਾਸੀਆਂ ਦੀਆਂ ਹੋਰ ਸਮੱਸਿਆਵਾਂ ਬਾਰੇ ਜਾਣਕਾਰੀ ਲਈ। ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਬਾਰੇ ਕੁਛ, ਜਿੱਦਾਂ ਤੁਸੀਂ ਅੱਜ ਮਢਿਆਣੀ ਪਿੰਡ ਵਿੱਚ ਆਏ ਆ, ਕੀ ਸੁਨੇਹਾ ਦੇਣਾ ਚਾਹੁੰਦੇ?
ਦੇਖੋ, ਬੇਨਤੀ ਹੈ ਜੀ ਕਿ ਨਸ਼ਿਆਂ ਦੇ ਵਿਰੁੱਧ ਸਰਕਾਰ ਨੇ ਬੜਾ ਵਧੀਆ ਉਪਰਾਲਾ ਸ਼ੁਰੂ ਕੀਤਾ ਹੈ ਔਰ ਯੁੱਧ ਸਤਰ ਤੇ ਜਿਹੜਾ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ ਲਗਭਗ ਇੱਕ ਮਹੀਨੇ ਤੋਂ, ਔਰ ਪੂਰੇ ਪੰਜਾਬ ਦੇ ਵਿੱਚ ਸਾਰੀ ਪੁਲਿਸ, ਸਾਰਾ ਪ੍ਰਸ਼ਾਸਨ ਇਹਨੂੰ ਕੰਟਰੋਲ ਕਰਨ ਤੇ ਲੱਗਿਆ ਹੋਇਆ। ਲੋਕਾਂ ਨੂੰ ਜਿੱਥੇ ਜਾਗਰੂਕ ਕੀਤਾ ਜਾ ਰਿਹਾ, ਉੱਥੇ ਜਿਹੜੇ ਸਪਲਾਇਰ ਹੈ, ਜਿਹੜੇ ਇਹਨੂੰ ਸਪਲਾਈ ਕਰਦੇ ਆ, ਉਹਨਾਂ ਨੂੰ ਫੜਿਆ ਵੀ ਜਾ ਰਿਹਾ। ਮੇਰਾ ਖਿਆਲ ਹੈ ਸੈਂਕੜਿਆਂ ਦੀ ਤਾਦਾਦ ਜਿਹੜੇ ਪਰਚੇ ਆ ਹੋ ਚੁੱਕੇ ਆ ਔਰ ਉਹਨਾਂ ਨੂੰ ਫੜ ਲਿਆ ਗਿਆ, ਔਰ ਜਿਨ੍ਹਾਂ ਨੇ ਕੋਈ ਨਜਾਇਜ਼ ਆਪਣੇ ਬਿਲਡਿੰਗਾਂ ਬਣਾਈਆਂ ਹੋਈਆਂ ਸੀਗੀਆਂ ਤੇ ਉਹਨਾਂ ਨੂੰ ਵੀ ਉਹਨਾਂ ਦੀ ਬਿਲਡਿੰਗਾਂ ਤੋੜੀਆਂ ਜਾ ਰਹੀਆਂ। ਔਰ ਮੇਰਾ ਖਿਆਲ ਨਾਲ ਸਿਰਫ ਇਹੀ ਨਹੀਂ ਹੈ, 7 ਤਰੀਕ ਤੋਂ ਪਿੰਡ ਪਿੰਡ ਜਾ ਕੇ ਸਾਰੇ ਪੰਜਾਬ ਦੇ ਜਿੰਨੇ ਵੀ ਐਮਐਲਏ ਆ, ਉਹਨਾਂ ਦੀ ਡਿਊਟੀ ਲਾਈ ਗਈ ਹੈ। ਹਰ ਰੋਜ਼ ਉਹ ਤਿੰਨ ਪਿੰਡਾਂ ਜਾਣਗੇ ਔਰ ਜਾ ਕੇ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਵੀ ਕਰਨਗੇ ਔਰ ਉਹਨਾਂ ਨੂੰ ਸਹੁੰ ਵੀ ਚੁਕਾਉਣਗੇ ਤਾਂ ਕਿ ਉਹ ਨਸ਼ੇ ਦੇ ਜਿਹੜਾ ਖਿਲਾਫ ਉਹ ਖੜੇ ਹੋਣ ਸਾਰੇ। ਤੇ ਮੈਨੂੰ ਲੱਗਦਾ ਕਿ ਇਹ ਨਸ਼ਾ 31 ਤਰੀਕ ਤੱਕ, 31 ਮਈ ਤੱਕ ਸੀਐਮ ਸਾਹਿਬ ਨੇ ਜਿਹੜਾ ਟਾਰਗੇਟ ਰੱਖਿਆ ਕਿ ਇਹਨੂੰ 31 ਮਈ ਤੱਕ ਲਗਾਤਾਰ ਚਲਾ ਕੇ ਇਹ ਜਿਹੜਾ ਯੁੱਧ ਹੈ, ਇਹਨੂੰ ਯੁੱਧ ਸਤਰ ਤੇ ਕੰਮ ਕੀਤਾ ਜਾਵੇ। ਤੇ ਔਰ ਤੁਸੀਂ ਦੇਖਿਆ ਵੀ ਹੋਣਾ ਹੈ, ਹੁਣ ਤਾਂ ਜਿਹੜੇ ਵਿਰੋਧੀ ਪਾਰਟੀਆਂ ਵੀ ਗੱਲ ਕਰਨ ਲੱਗੀਆਂ ਕਿ ਵਾਕਈ ਇਹ ਕੰਮ ਥੋੜ੍ਹਾ ਲੇਟ ਹੋ ਗਿਆ, ਲੇਕਿਨ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਮੈਂ ਕਈ ਧਾਰਮਿਕ ਪ੍ਰੋਗਰਾਮਾਂ 'ਚ ਵੀ ਗਿਆ, ਉੱਥੇ ਸਪੈਸ਼ਲ ਤੌਰ ਤੇ ਜਿਹੜੇ ਬੁਲਾਰੇ ਹੈ, ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਹਾਂ, ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਰਿਹਾ। ਔਰ ਜਿਹੜੇ ਬੱਚੇ ਜਾਂ ਜਿਹੜੇ ਲੋਕ ਜਿਹੜੇ ਇਨਵੋਲਵ ਸੀਗੇ, ਜਿਹੜੇ ਆਦੀ ਸੀਗੇ, ਉਹਨਾਂ ਨੂੰ ਜਿਹੜੇ ਐਡਿਕਸ਼ਨ ਸੈਂਟਰ ਜਿਹੜੇ, ਉਹਨਾਂ 'ਚ ਸਾਰੀਆਂ ਕਪੈਸਿਟੀਆਂ ਵਧਾ ਦਿੱਤੀਆਂ ਗਈਆਂ, ਉਹਨਾਂ 'ਚ ਹੋਰ ਜ਼ਿਆਦਾ ਬੈੱਡ ਦੀ ਅਰੇਂਜਮੈਂਟ ਕਰਤਾ ਗਿਆ ਤੇ ਤਾਂ ਕਿ ਉਹਨਾਂ ਨੂੰ ਉੱਥੇ ਐਡਮਿਟ ਕਰਕੇ ਉਹਨਾਂ ਨੂੰ ਇਸ ਨਸ਼ੇ ਤੋਂ ਛੁਡਾਉਣ ਦੇ ਲਈ ਜਿਹੜਾ ਯੋਗਦਾਨ ਹੈ ਸਰਕਾਰ ਉਹ ਵੀ ਪਾ ਰਹੀ ਹੈ। ਤੋ ਯੁੱਧ ਨਸ਼ਾ ਵਿਰੁੱਧ ਜਿਹੜਾ ਮੇਰਾ ਖਿਆਲ ਨਾਲ ਪਹਿਲੀ ਵਾਰੀ ਹੋਇਆ ਕਿ ਇਸ ਲਾਰਜ ਸਕੇਲ ਤੇ ਜਿਹੜਾ ਸਰਕਾਰ ਨੇ ਚੱਕ ਕੇ ਔਰ ਇਹਨੂੰ ਖਤਮ ਕਰਨ ਦਾ ਜਿਹੜਾ ਬੀੜਾ ਚੁੱਕਿਆ।
ਦਾ ਲਿਟਲ ਲੀਅਨ ਦਾ ਉੱਥੇ ਨਾ ਪੀਣ ਵਾਲੇ ਪਾਣੀ ਦਾ ਪ੍ਰਬੰਧ, ਸਾਰੇ ਪ੍ਰਬੰਧ ਕੀਤੇ ਹੋਏ ਨੇ। ਬਾਕੀ ਹੁਣ ਥੋੜ੍ਹੀ ਲਿਫਟਿੰਗ ਦੀ ਦਿੱਕਤ ਸੀਗੀ, ਮੈਂ ਤੇ ਸਤਨਾਮ ਸਰ ਵੀ ਜਾ ਕੇ ਆਏ ਸੀ ਕੱਲ੍ਹ ਵੀ ਮੰਡੀਆਂ 'ਚ, ਅੱਜ ਵੀ ਗਏ ਹਾਂ। ਉਹ ਲਿਫਟਿੰਗ ਦੀ ਪ੍ਰੋਬਲਮ ਸੀਗੀ ਕੁਛ ਏਰੀਏ ਤੋਂ। ਅੱਜ ਕਾਠਗੜ੍ਹ, ਟੌਂਸਾ ਵਗੈਰਾ ਜਾਂ ਬਲਾਚੌਰ ਤੋਂ ਅੱਜ ਇੱਕ ਸਪੈਸ਼ਲ ਲੱਗੀ, ਉਹਦੇ 'ਚ ਕਾਫੀ ਮਾਲ ਚੱਕ ਹੋ ਜਾਣਾ ਤੇ ਸਾਡੀ ਕੋਸ਼ਿਸ਼ ਜਲਦੀ ਇੱਕ ਅੱਧੀ ਸਪੈਸ਼ਲ ਹੋਰ ਲਵਾ ਕੇ ਜਿਹੜਾ ਮਾਲ ਹੈ ਜਲਦੀ ਚੱਕਿਆ ਜਾਵੇ।
ਸਕੂਲ ਨੂੰ ਆਪਣੇ ਗਰਾਊਂਡ ਜ਼ਰੂਰੀ ਚਾਹੀਦਾ ਹੈ ਤੇ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਤੇ ਵੀਰ ਨੇ ਵਾਅਦਾ ਕੀਤਾ ਹੈ ਕਿ ਅਸੀਂ ਇਹਦਾ ਮਤਾ ਪਾ ਕੇ ਤੇ ਪੰਚਾਇਤੀ ਤੌਰ ਤੇ ਮਤਾ ਪਵਾ ਕੇ ਤੇ ਸਕੂਲ ਤੁਹਾਡਾ ਗਰਾਊਂਡ ਕੋਲ ਲੈ ਕੇ ਜਾਵਾਂਗੇ ਤੇ ਸਰਕਾਰ ਤੋਂ ਤੁਹਾਨੂੰ ਵੱਧ ਤੋਂ ਵੱਧ ਗ੍ਰਾਂਟ ਦਵਾਵਾਂਗੇ।
ਤੇ ਇੱਕ ਪੰਚਾਇਤ ਜਿਹੜਾ ਘਰ ਸਾਡਾ ਪਿੰਡ ਬਣਨਾ ਹੈ, 73 ਸਾਲਾਂ ਦੇ ਵਿੱਚ ਸਾਡੇ ਪਿੰਡ ਕੋਲ ਪੰਚਾਇਤ ਘਰ ਨਹੀਂ ਸੀਗਾ, ਤੇ ਉਹਦਾ ਵੀ ਵੀਰ ਨੇ ਵਾਅਦਾ ਕੀਤਾ ਸਾਡੇ ਨਾਲ ਕਿ ਜਿਹੜਾ ਪੰਚਾਇਤ ਘਰ ਦੇ ਲਈ ਤੁਹਾਨੂੰ ਪੈਸੇ ਅਸੀਂ ਗ੍ਰਾਂਟ ਵੱਧ ਤੋਂ ਵੱਧ ਦੇਵਾਂਗੇ, ਜਿਹੜਾ ਪੰਚਾਇਤ ਘਰ ਬਣਾਇਆ ਜਾਊਗਾ। ਸੋ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਤੇ ਭਗਵੰਤ ਮਾਨ ਜੀ ਦਾ, ਸੀਐਮ ਸਾਹਿਬ ਦਾ, ਤੇ ਸਤਨਾਮ ਜਲਾਲਪੁਰ ਦਾ, ਚੇਚੀ ਸਾਹਿਬ ਦਾ। ਤੇ
ਤੁਸੀਂ ਜਦੋਂ ਉਹਨਾਂ ਦੇ ਕੋਲ ਗਏ, ਕੱਲ੍ਹ ਗਏ ਸੀਗੇ, ਅੱਜ ਗਏ ਸੀਗੇ, ਤੁਹਾਡਾ ਫੋਨ ਇਹਨਾਂ ਨੇ ਕਿੰਨੀ ਛੇਤੀ ਫੋਨ ਕਰਤਾ? ਤੁਹਾਡੇ ਬੈਠੇ ਫੋਨ ਕਰਤਾ ਜਾਂ?
ਬਿਲਕੁਲ ਬਿਲਕੁਲ, ਕੱਲ੍ਹ ਗਏ ਜੀ, ਤੁਰੰਤ ਐਕਸ਼ਨ ਹੋ ਗਏ।
ਹਾਂਜੀ।
ਉਸੇ ਟਾਈਮ ਮੇਰਾ ਫੋਨ ਹੀ ਨਹੀਂ ਚੱਕਦੇ ਸੀਗੇ ਜਲ ਵਿਭਾਗ ਵਾਲੇ।
ਹਾਂਜੀ।
ਜਦੋਂ ਕੱਲ੍ਹ ਗਿਆ ਤੁਰੰਤ ਹੁਣ ਫੋਨ ਵੀ ਲੱਗ ਗਏ ਆਉਣ, ਉਹ ਕਹਿੰਦੇ ਅਸੀਂ ਆਵਾਂਗੇ, ਲਾਈਨ ਵੀ ਕਹਿੰਦੇ ਦਿਹਾੜੀ 2 ਦਿਨ 'ਚ ਠੀਕ ਕਰਾਂਗੇ। ਚੇਅਰਮੈਨ ਸਾਹਿਬ ਨੇ ਤੁਰੰਤ ਐਕਸ਼ਨ ਲੈ ਕੇ ਤੇ ਆਵਾਜ਼ ਸਾਡਾ ਮੁੱਦਾ ਚੱਕਿਆ, ਜਿਹੜਾ ਆਮ ਲੋਕਾਂ ਦੀ ਜ਼ਮੀਨ ਬੰਜਰ ਪਈ ਆ, ਉਹਨਾਂ ਨੂੰ ਪਾਣੀ ਲੱਗਦਾ ਹੋ ਜਾਣਾ।